ਅ, ਸਤਿ ਸ਼੍ਰੀ ਅਕਾਲ ਜੀ। ਅ, ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਕਿ ਸਾਰੇ ਭੈਣ ਭਰਾ ਆਪਣੇ ਘਰੇ ਠੀਕ ਠਾਕ ਹੋਵੋਗੇ ਜੀ। ਅ, ਪੰਜਾਬ ਉੱਨੀ ਚੈਨਲ ਅਤੇ ਤੁਹਾਡਾ ਅਖਬਾਰ ਸਾਡੇ ਸੋਸ਼ਲ ਮੀਡੀਆ ਦੇ ਦੋਨੇ ਪਲੇਟਫਾਰਮ YouTube, Facebook, Instagram ਤੇ ਆ। ਇਹਨਾਂ ਨੂੰ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰੋ। ਤਾਂ ਦੋਸਤੋ, ਹੁਣ ਤੁਹਾਡੇ ਸਾਹਮਣੇ ਜਿਹੜੀ ਨਵੀਂ ਖਬਰ ਲੈ ਕੇ ਹਾਜ਼ਰ ਹੋਏ ਆ, ਇਹ ਕੁੰਭ ਅ, ਦੇ ਵਿੱਚ, ਪ੍ਰਯਾਗਰਾਜ ਦੇ ਵਿੱਚ ਜੋ ਕੁੰਭ ਦੇ ਇਸ ਵਕਤ ਜੋ ਚੱਲ ਰਿਹਾ, ਉਸ ਦੇ ਵਿੱਚ ਅ, ਦੋ ਦਿਨ ਪਹਿਲਾਂ ਅ, ਜੋ ਇੱਕ ਮੰਦਭਾਗੀ ਤਿੰਨ ਦਿਨ ਪਹਿਲਾਂ ਘਟਨਾ ਵਾਪਰੀ ਸੀਗੀ ਜੀ, ਜਿਸ ਦੇ ਵਿੱਚ ਯੂਪੀ ਸਰਕਾਰ ਦੇ ਵੱਲੋਂ ਪਹਿਲਾਂ ਤਾਂ ਸੋਲਾਂ ਸਤਾਰਾਂ ਘੰਟੇ ਡਿਨਾਈ ਕੀਤਾ ਗਿਆ ਕਿ ਇਹ ਅਫਵਾਹਾਂ ਹਨ ਤੇ ਉਸ ਤੋਂ ਬਾਅਦ ਤੀਹ ਮੌਤਾਂ ਦੀ ਪੁਸ਼ਟੀ ਹੈ ਜਿਹੜੀ ਕੀਤੀ ਗਈ ਹੈ। ਉਸ ਮਾਮਲੇ ਨੂੰ ਲੈ ਕੇ ਹੁਣ ਇੱਕ ਨਵੀਂ ਅ, ਗੱਲ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ। ਅ, ਦੈਨਿਕ ਭਾਸਕਰ ਦੇ ਵੱਲੋਂ ਵੀ ਇਹ ਖਬਰ ਹੈ ਜਿਹੜੀ ਪ੍ਰਮੁੱਖਤਾ ਦੇ ਨਾਲ ਹੈ ਜਿਹੜੀ ਛਾਪੀ ਗਈ ਹੈ। ਖਬਰ ਦੇ ਮੁਤਾਬਕ ਉਸ ਦਿਨ ਜੋ ਭਾਜੜ ਮੱਚੀ ਸੀਗੀ, ਜੋ ਭਗਦੜ ਮੱਚੀ ਸੀਗੀ, ਉਹ ਦੋ ਜਗ੍ਹਾ ਤੇ ਹੋਈ ਸੀ, ਨਾ ਕਿ ਇੱਕ ਜਗ੍ਹਾ ਤੇ। ਇੱਥੇ ਨਾਲ ਇਹ ਵੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਸਤਾਈ ਅਤੇ ਅਠਾਈ ਨੂੰ ਅ, ਜੋ ਤੀਹ ਪੁਲ ਜਿਹੜੇ ਬਣਾਏ ਗਏ ਸੀਗੇ, ਪੌਂਟੂਨ ਪੁਲ ਜਿਹੜੇ ਟੈਂਪਰੇਰੀ ਪੁਲ ਹੁੰਦੇ ਆ ਜੋ ਗੰਗਾ ਨਦੀ ਤੇ ਬਣਾਏ ਗਏ ਸੀਗੇ, ਉਹਨਾਂ ਦੇ ਵਿੱਚੋਂ ਕੁਝ ਪੁਲ ਹੀ ਆ ਜਿਹੜੇ ਉਹ ਅ, ਚੱਲਦੇ ਰੱਖੇ ਗਏ ਸੀ ਅਤੇ ਸਤਾਈ ਅਤੇ ਅਠਾਈ ਨੂੰ ਅ, ਬਾਕੀ ਪੁਲ ਆ ਜਿਹੜੇ ਉਹ ਵੀਵੀਆਈਪੀ ਮੂਵਮੈਂਟ ਕਰਕੇ ਬੰਦ ਰੱਖੇ ਗਏ ਸੀ, ਜਿਸ ਕਾਰਨ ਕੁਛ ਉਸ ਦਿਨ ਮੌਨੀ ਅਮਾਵਸਿਆ ਸੀਗੀ, ਜਿਸ ਕਾਰਨ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉੱਥੇ ਅ, ਅ, ਅੰਮ੍ਰਿਤ ਇਸ਼ਨਾਨ ਕਰਨ ਦੇ ਲਈ ਸੰਗਮ ਤੇ ਪਹੁੰਚਣ ਦੀ ਕਾਹਲੀ ਦੇ ਵਿੱਚ ਸੀਗੇ ਅਤੇ ਜਦੋਂ ਇਹ ਸਵੇਰੇ ਕਰੀਬ ਕਰੀਬ ਉਨੱਤੀ ਤਰੀਕ ਨੂੰ ਸਾਢੇ ਤਿੰਨ ਸਾਢੇ ਤਿੰਨ ਵਜੇ ਇਹ ਘਟਨਾ, ਮੰਦਭਾਗੀ ਘਟਨਾ ਜਿਹੜੀ ਵਾਪਰਦੀ ਹੈ। ਇੱਥੇ ਦੋਸਤੋ ਤੁਹਾਨੂੰ ਮੈਂ ਕੁਛ ਗੱਲਾਂ ਜਿਹੜੀਆਂ ਦੱਸਣੀਆਂ ਚਾਹੁੰਦਾ, ਨਾਲ ਤੁਹਾਨੂੰ ਮੈਂ ਇਹ ਵੀ ਦੱਸੂਗਾ ਕਿ ਸਾਡਾ ਮੀਡੀਆ ਜਿਹੜਾ, ਹਾਲਾਂਕਿ ਮੈਂ ਵੀ ਇੱਕ ਮੀਡੀਆ ਪਰਸਨ ਹਾਂ, ਪਰ ਇਸ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਸਾਡਾ ਮੀਡੀਆ ਜਿਹੜਾ ਉਹ ਵੀ ਅ, ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗਿਆ ਹੋਇਆ। ਉਹਨਾਂ ਦੇ ਵੱਲੋਂ ਵੀ ਸਹੀ ਜਾਣਕਾਰੀ ਹੈ ਜਿਹੜੀ ਕੁਛ ਮੀਡੀਆ ਅਦਾਰੇ ਆ ਜਿਹੜੇ ਬਿਲਕੁਲ ਦੇ ਰਹੇ ਆ ਸਹੀ ਜਾਣਕਾਰੀ ਹੈ, ਜਿਹੜੀ ਪੂਰੀ ਜਾਣਕਾਰੀ ਹੈ ਜਿਹੜੀ ਉਹਨਾਂ ਦੇ ਵੱਲੋਂ ਵੀ ਨਹੀਂ ਦਿੱਤੀ ਜਾ ਰਹੀ ਹੈ। ਅ, ਤਾਂ ਦੋਸਤੋ ਇੱਥੇ ਮੈਂ ਤੁਹਾਨੂੰ ਅ, ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਉਸ ਦਿਨ ਅ, ਜੋ ਭਗਦੜ ਮੱਚੀ ਸੀ, ਭਾਜੜ ਮੱਚੀ ਸੀ, ਉਹਦੇ ਵਿੱਚ ਕਈ ਚੀਜ਼ਾਂ ਨੇ ਜਿਹੜੀਆਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ। ਉੱਥੇ ਅ, ਮੈਂ ਸੋਸ਼ਲ ਮੀਡੀਆ ਦੇ ਵੀ ਕੁਛ ਜੋ ਉੱਧਰ ਦੇ ਅ, ਪ੍ਰਯਾਗਰਾਜ ਦੇ, ਯੂਪੀ ਦੇ ਚੈਨਲ ਹੈਗੇ ਆ, ਉਹਨਾਂ ਦੀਆਂ ਖਬਰਾਂ ਵੀ ਮੈਂ ਦੇਖ ਰਿਹਾ ਸੀਗਾ। ਤਾਂ ਉੱਥੇ ਲੋਕਾਂ ਦਾ ਕਹਿਣਾ ਸੀਗਾ ਕਿ ਅੱਠ ਦੇ ਕਰੀਬ ਜੋ ਟਰਾਲੀਆਂ ਹੈਗੀਆਂ ਉਹ ਲੋਕਾਂ ਦੇ ਜੋ ਸਮਾਨ ਉੱਥੇ ਰਹਿ ਚੁੱਕਿਆ ਸੀਗਾ, ਉਸ 'ਚ ਕੱਪੜੇ ਆ, ਜੁੱਤੇ, ਚੱਪਲਾਂ, ਜੋ ਵੀ ਸਮਾਨ ਸੀਗਾ, ਕਹਿੰਦੇ ਅੱਠ ਟਰਾਲੀਆਂ ਭਰ ਗਈਆਂ। ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਮੈਂ ਸੈਂਕੜੇ ਕਹਿ ਰਿਹਾ ਤੁਹਾਨੂੰ, ਮੈਂ ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਹਲੇ ਵੀ ਆਪਦੇ ਕੋਈ ਮਾਂ-ਬਾਪ ਨੂੰ ਲੱਭ ਰਿਹਾ, ਕੋਈ ਪਤੀ ਪਤਨੀ ਨੂੰ ਲੱਭ ਰਿਹਾ, ਕੋਈ ਬੱਚਿਆਂ ਨੂੰ ਲੱਭ ਰਿਹਾ, ਕੋਈ ਕਿਸੇ ਨੂੰ ਲੱਭ ਰਿਹਾ। ਜੋ ਇਸ ਵਕਤ ਅੱਜ ਦੀ ਵੀ ਪੋਜੀਸ਼ਨ ਇਹ ਹੈ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਤੇ ਅ, ਜੋ ਗਿਣਤੀ ਸਰਕਾਰ ਦੇ ਵੱਲੋਂ ਮ੍ਰਿਤਕਾਂ ਦੀ ਦੱਸੀ ਗਈ ਉਹ ਤੀਹ ਦੱਸੀ ਗਈ ਹੈ, ਜੋ ਕਿ ਮੈਨੂੰ ਨਹੀਂ ਲੱਗਦਾ ਵੀ ਇੰਨੀ ਘੱਟ ਹੋਊਗੀ, ਕਿਉਂਕਿ ਇੰਨੀ ਵੱਡੀ ਪੱਧਰ ਤੇ ਤੁਸੀਂ ਦੇਖੋ ਵੀ ਅੱਠ ਟਰਾਲੀਆਂ ਜਿਹੜੀਆਂ ਸਮਾਨ ਦੀਆਂ, ਕੱਪੜੇ, ਚੱਪਲਾਂ, ਜੁੱਤੇ ਜਾਂ ਜੋ ਬੈਗ ਵਗੈਰਾ ਰਹਿ ਗਏ ਸੀਗੇ, ਅੱਠ ਟਰਾਲੀਆਂ ਭਰ ਜਾਣੀਆਂ, ਤਾਂ ਕਿੱਥੇ ਜਾਂਦੀ ਹੈ ਗੱਲ, ਤੁਸੀਂ ਇਹ ਸੋਚ ਕੇ ਦੇਖੋ ਗੱਲ ਇਹ।
ਇੱਕ ਦੋਸਤੋ ਹੋਰ ਗੱਲ ਪਤਾ ਲੱਗੀ ਹੈ ਕਿ ਜਦੋਂ ਉਸ ਦਿਨ ਮੋਨੀ ਅਮਾਵਸਿਆ ਦੇ ਦਿਨ ਇਹ ਜਿਹੜੇ ਤੀਹ ਪੌਂਟੂਨ ਪੁਲ ਸੀਗੇ, ਜਿਨ੍ਹਾਂ ਦੇ ਵਿੱਚੋਂ ਕਾਫੀ ਗਿਣਤੀ ਦੇ ਵਿੱਚ ਕਰੀਬ ਇੱਕੀ ਦੇ ਪੁਲ ਆ ਜਿਹੜੇ ਉਹ ਬੰਦ ਸੀਗੇ, ਸਿਰਫ ਨੌ ਪੁਲ ਹੀ ਆ ਜਿਹੜੇ ਚੱਲ ਰਹੇ ਸੀਗੇ ਤੇ ਮੋਨੀ ਅਮਾਵਸਿਆ ਸੀ, ਇਸ ਕਾਰਨ ਲੋਕ ਆ ਜਿਹੜੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਰਹੇ ਸੀਗੇ। ਤਾਂ ਉੱਥੇ ਇੱਕ ਜਗ੍ਹਾ ਦੇ ਉੱਤੇ ਸਿਰਫ ਜੋ ਪੰਜ ਸੌ ਮੀਟਰ ਦਾ ਘੇਰਾ ਹੁੰਦਾ ਜੀ, ਅੱਧੇ ਕਿਲੋਮੀਟਰ ਦਾ ਰੇਡੀਅਸ ਹੈ, ਉਹਦੇ ਵਿੱਚ ਦੱਸਿਆ ਜਾ ਰਿਹਾ ਜੀ ਵੀ ਤਕਰੀਬਨ ਤਕਰੀਬਨ ਪੰਦਰਾਂ ਲੱਖ ਲੋਕ ਇਕੱਠੇ ਹੋ ਗਏ ਸੀਗੇ ਜੀ। ਹੁਣ ਤੁਸੀਂ ਐਂ ਦੇਖ ਲਓ ਗੱਲ ਵੀ ਅਸੀਂ ਬਰਨਾਲੇ ਸ਼ਹਿਰ ਦੀ ਗੱਲ ਕਰੀਏ, ਕਿੱਡਾ ਵੱਡਾ ਫੈਲਿਆ ਹੋਇਆ ਸ਼ਹਿਰ ਆ ਜੀ, ਤਾਂ ਦੋ ਲੱਖ ਦੀ ਗਿਣਤੀ, ਦੋ ਸਵਾ ਦੋ ਲੱਖ ਦੀ ਸਾਡੀ ਗਿਣਤੀ ਹੈ ਜਿਹੜੀ ਜਨਸੰਖਿਆ ਬਰਨਾਲੇ ਸ਼ਹਿਰ ਦੀ ਜੇ ਆਪਾਂ ਕਰੀਏ ਜੀ ਗੱਲ, ਤਾਂ ਤੁਸੀਂ ਸੋਚ ਕੇ ਦੇਖੋ ਵੀ ਅੱਧਾ ਕਿਲੋਮੀਟਰ ਏਰੀਏ ਦੇ ਵਿੱਚ ਪੰਦਰਾਂ ਲੱਖ ਲੋਕ ਇਕੱਠੇ ਹੋ ਜਾਣੇ। ਤੇ ਉਹਨਾਂ ਦੀ ਹੋਰ ਦੇਖੋ ਉਦੋਂ ਉੱਪਰ ਵੱਡਾ ਸਿਤਮ ਕੀ, ਉਦੋਂ ਉੱਪਰ ਸਿਤਮ ਇਹ ਜੀ ਕਿ ਉਹਨਾਂ ਦੀ ਸਿਕਿਉਰਿਟੀ ਦੇ ਵਾਸਤੇ ਸਿਰਫ ਇੱਕ ਹਜ਼ਾਰ ਪੁਲਿਸ ਮੁਲਾਜ਼ਮ ਤੈਨਾਤ ਸੀਗਾ ਜੀ, ਸਿਰਫ ਇੱਕ ਹਜ਼ਾਰ ਪੁਲਿਸ ਮੁਲਾਜ਼ਮ, ਯਾਨੀ ਕਿ ਮੋਟਾ ਮੋਟਾ ਜੇ ਆਪਾਂ ਕਹਿ ਦਈਏ ਤਾਂ ਪੰਦਰਾਂ ਸੌ ਲੋਕਾਂ ਤੇ ਇੱਕ ਪੁਲਿਸ ਮੁਲਾਜ਼ਮ ਤੈਨਾਤ ਸੀਗਾ ਜੀ ਉੱਥੇ। ਔਰ ਇੱਕ ਹੋਰ ਸੋਸ਼ਲ ਮੀਡੀਆ ਤੇ ਵੀਡੀਓ ਹੈ ਜਿਹੜੀ ਸਾਹਮਣੇ ਆ ਰਹੀ ਹੈ ਕਿ ਪ੍ਰਯਾਗਰਾਜ ਡਿਵੀਜ਼ਨ ਦੇ ਜੋ ਕਮਿਸ਼ਨਰ ਹੈਗੇ ਆ, ਉਹ ਭਗਦੜ ਤੋਂ ਕੁਝ ਸਮਾਂ ਪਹਿਲਾਂ ਹੀ ਲੋਕਾਂ ਨੂੰ ਉੱਥੇ ਕਹਿੰਦੇ ਨਜ਼ਰ ਆ ਰਹੇ ਸੀਗੇ ਕਿ ਜੋ ਵੀ ਲੋਕ ਤੱਟ ਸੰਗਮ ਤੱਟ ਤੇ ਪਹੁੰਚ ਚੁੱਕੇ ਆ, ਉਹ ਇਸ਼ਨਾਨ ਕਰਕੇ ਨਾਲ ਦੀ ਨਾਲ ਜਿਹੜਾ ਵਾਪਸ ਚਲੇ ਜਾਣ, ਕਿਉਂਕਿ ਭੱਜ ਦੜ ਮੱਚਣ ਦਾ ਭਾਜੜ ਮੱਚਣ ਦੇ ਚਾਂਸ ਹੈ ਕਾਫੀ ਜ਼ਿਆਦਾ ਹੈਗੇ ਆ। ਤੇ ਉਸ ਤੋਂ ਕੁਛ ਹੀ ਸਮੇਂ ਬਾਅਦ ਮੇਰੇ ਖਿਆਲ ਭਾਜੜ ਮੱਚ ਚੁੱਕੀ ਸੀ, ਜਿਸ ਦੇ ਵਿੱਚ ਲੋਕ ਹੈ ਜਿਹੜੇ ਉਹ ਬਹੁਤ ਬੁਰੀ ਤਰ੍ਹਾਂ ਵਿਚਾਰੇ ਮਾਰੇ ਗਏ ਹੈਗੇ ਆ। ਇੱਥੇ ਇੱਕ ਮੈਂ ਤੁਹਾਨੂੰ ਦੋਸਤੋ ਹੋਰ ਗੱਲ ਦੱਸਣੀ ਚਾਹੁੰਦਾ ਮੈਂ ਕਿ ਯੂਪੀ ਸਰਕਾਰ ਹੈ ਜਿਹੜੀ ਉਹ ਪੂਰੀ ਤਰ੍ਹਾਂ ਪ੍ਰਬੰਧਨ ਦੇ ਵਿੱਚ ਫੇਲ ਸਾਬਤ ਹੋਈ ਹੈ ਕੁੰਭ ਮੇਲੇ ਦੇ ਵਿੱਚ। ਤੁਸੀਂ ਇੱਕ ਗੱਲ ਦੇਖੋ ਵੀ ਇਹ ਜੋ ਮੇਰੀ ਨੌਲੇਜ ਹੈ, ਇਹ ਤੀਜੀ ਘਟਨਾ ਹੋਈ ਹੈ ਆਜ਼ਾਦੀ ਤੋਂ ਬਾਅਦ ਵੀ ਜਦੋਂ ਕੁੰਭ ਤੇ ਇਸ ਤਰ੍ਹਾਂ ਭਾਜੜ ਦੇ ਵਿੱਚ ਲੋਕਾਂ ਦੀ ਮੌਤ ਹੋਈ ਹੈ। ਪਹਿਲਾਂ ਮੇਰੇ ਖਿਆਲ ਸ਼ਾਇਦ ਉੱਨੀ ਸੌ ਬਵੰਜਾ ਦੇ ਵਿੱਚ ਹੋਇਆ ਸੀਗਾ ਕਿ ਉਦੋਂ ਭਾਜੜ ਮੱਚੀ ਸੀ ਤਾਂ ਅੱਠ ਸੌ ਦੇ ਕਰੀਬ ਲੋਕ ਉੱਥੇ ਮਾਰੇ ਗਏ ਸੀਗੇ। ਉਸ ਤੋਂ ਬਾਅਦ ਇੱਕ ਰੇਲਵੇ ਸਟੇਸ਼ਨ ਤੇ ਉਦੋਂ ਸਮਾਜਵਾਦੀ ਪਾਰਟੀ ਸਰਕਾਰ ਸੀਗੀ, ਉਦੋਂ ਬਿਆਲੀ ਲੋਕ ਆ ਜਿਹੜੇ ਰੇਲਵੇ ਸਟੇਸ਼ਨ ਤੇ ਭੱਜੜ ਭਾਜੜ ਮੱਚਣ ਦੇ ਕਾਰਨ ਮਾਰੇ ਗਏ ਸੀ। ਅਤੇ ਹੁਣ ਆਹ ਤੀਜੀ ਘਟਨਾ ਜੀ ਇਹ। ਹੁਣ ਆਪਾਂ ਆ ਜਾਈਏ ਜੀ ਵੀ ਵੀ ਆਈ ਪੀ ਜੋ ਉੱਥੇ ਬਣਾਏ ਗਏ ਸੀ ਰੂਟ ਹੈ ਜਿਹੜੇ ਪ੍ਰਯਾਗਰਾਜ ਦੇ ਵਿੱਚ। ਤੁਸੀਂ ਇੱਕ ਗੱਲ ਦੇਖੋ ਜੀ ਵੀ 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 ਆਈ ਪੀ ਐਡਾ ਵੱਡਾ ਇਕੱਠ ਹੈ ਜਿੱਥੇ ਸਰਕਾਰ ਖੁਦ ਕਹਿ ਰਹੀ ਹੈ ਵੀ ਸਾਨੂੰ ਉਮੀਦ ਹੈ ਵੀ ਚਾਲੀ ਕਰੋੜ ਲੋਕ ਹੈ ਜਿਹੜੇ ਸੰਗਮ ਇਸ਼ਨਾਨ ਕਰਨਗੇ ਪੂਰੇ ਕੁੰਭ ਦੇ ਦੌਰਾਨ। ਤਾਂ ਤੁਸੀਂ ਇੱਕ ਗੱਲ ਦੇਖੋ ਜੀ ਵੀ ਉੱਥੇ ਆਮ ਲੋਕ ਹੈ ਜਿਹੜੇ ਉਹਨਾਂ ਦੇ ਲਈ ਜੋ ਰਸਤਾ ਹੈਗਾ, ਯਾਨੀ ਕਿ ਜਿੱਥੋਂ ਚਾਲੀ ਕਰੋੜ ਲੋਕਾਂ ਨੇ ਨਿਕਲਣਾ, ਉਹ ਸੇਮ ਹੈ, ਜੋ ਵੀ ਵੀ ਆਈ ਪੀ ਹੈ ਉਹ ਉਸ ਤੋਂ ਵਧੀਆ ਓਨਾ ਹੀ ਸੇਮ ਹੈ ਜੀ। ਤੇ ਤੁਸੀਂ ਇਹ ਦੇਖੋ ਵੀ ਗੱਲ ਵੀ ਕਿਵੇਂ ਲੋਕਾਂ ਦੀ ਜਾਨ ਨਾਲ ਖੇਡਿਆ ਗਿਆ। ਮੋਨੀ ਅਮਾਵਸਿਆ ਵਾਲੇ ਦਿਨ ਸਭ ਤੋਂ ਵੱਧ ਅੰਮ੍ਰਿਤ ਇਸ਼ਨਾਨ ਕਿਉਂਕਿ ਲੋਕਾਂ ਨੇ ਕਰਨਾ ਸੀ ਤਾਂ ਪਤਾ ਸੀਗਾ ਵੀ ਸਭ ਤੋਂ ਵੱਧ ਲੋਕ ਆਉਣਗੇ, ਤਾਂ ਇਹਨਾਂ ਨੇ ਤੀਹ ਦੇ ਤੀਹ ਪੁਲ ਖੋਲ੍ਹ ਖੋਲ੍ਹਣ ਦੇ ਨਾਲ ਨਾਲ ਹੋਰ ਜੋ ਐਕਸਟਰਾ ਉਹਦਾ ਇੰਤਜ਼ਾਮ ਕਰਨਾ ਸੀਗਾ, ਉਹਦੀ ਬਜਾਏ ਇੱਕੀ ਪੁਲ ਹੀ ਬੰਦ ਕਰਤੇ।
ਲੋਕ ਹੈ ਜਿਹੜੇ ਇੱਕ ਜਗ੍ਹਾ ਇਕੱਠਾ ਹੋਣਾ ਸ਼ੁਰੂ ਹੋ ਗਏ ਜੀ। ਤੇ ਉਸ ਤੋਂ ਬਾਅਦ ਆਪਾਂ ਹੁਣ ਗੱਲ ਆ ਜੀ ਇੰਤਜ਼ਾਮ ਜਿਹੜੇ ਹੋਏ ਆ, ਪੰਦਰਾਂ ਸੌ ਬੰਦੇ ਦੇ ਇੱਕ ਪੁਲਿਸ ਮੁਲਾਜ਼ਮ ਜੀ, ਕਿਵੇਂ ਕੰਮ ਚੱਲੂਗਾ? ਤੁਸੀਂ ਇੱਕ ਗੱਲ ਦੇਖੋ, ਉੱਥੇ ਜੋ ਮੈਂ ਵੀਡੀਓਜ਼ ਦੇਖੀਆਂ ਨੇ, ਮੇਰੇ ਖੁਦ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ ਦੋਸਤੋ। ਕਈ ਲੋਕ ਵਿਚਾਰੇ ਨਾ ਵੀ ਤੁਸੀਂ ਇਹ ਸਮਝ ਲਓ ਗੱਲ, ਇੱਕ ਉੱਥੇ ਮੈਂ ਹਲਦੀਰਾਮ ਦਾ ਕੋਈ ਸਟੋਰ ਸੀਗਾ, ਉਹਦੇ ਵਿੱਚ ਦੇਖ ਰਿਹਾ ਸੀਗਾ, ਉਹਦੇ ਵਿੱਚ ਲਾਸ਼ਾਂ ਹੋਈਆਂ, ਲੋਕ ਉਹਦੇ ਉੱਪਰ ਦੀ ਲੰਘੀ ਜਾਂਦੇ ਆ। ਇੱਕ ਮੈਡਮ ਹੈ ਉੱਥੇ ਵਿਚਾਰੀ, ਉਹ ਰੋ ਰੋ ਕੇ ਦੱਸ ਰਹੀ ਸੀ, ਕਹਿੰਦੀ ਅਸੀਂ ਹਵਾ ਦੇ ਵਿੱਚ ਪਾਣੀ ਸਿੱਟ ਰਹੇ ਸੀਗੇ ਵੀ ਲੋਕ ਹੈ ਜਿਹੜੇ ਵੀ ਦਮ ਨਾ ਘੁੱਟੇ, ਲੋਕ ਉੱਥੇ ਉਹਨਾਂ ਨੂੰ ਪਾਣੀ ਮਿਲ ਜੇ, ਕੋਈ ਸਾਹ ਆ ਜੇ। ਇੱਕ ਵੀਡੀਓ ਦੇਖੀ ਜੀ ਮੈਂ, ਲੋਕ ਯਾਨੀ ਕਿ ਦੋ ਲੇਡੀਜ਼ ਵਿਚਾਰੀਆਂ ਪਿਆਸ ਨਾਲ ਮਰ ਗਈਆਂ ਜੀ। ਤੁਸੀਂ ਐਂ ਦੇਖੋ ਗੱਲ, ਦੋ ਲੇਡੀਜ਼ ਪਿਆਸ ਨਾਲ ਮਰ ਗਈਆਂ ਵਿਚਾਰੀਆਂ। ਇੱਕ ਵੀਡੀਓ ਦੇਖੀ ਜੀ ਮੈਂ, ਜਿਵੇਂ ਜਦੋਂ ਭਾਜੜ ਮੱਚੀ ਜੀ ਉੱਥੇ, ਤਾਂ ਲੋਕ ਹੈ ਜਿਹੜੇ ਉੱਥੇ ਸਾਰੇ ਜਦੋਂ ਇਕੱਠੇ ਹੋਏ ਦੇਖਿਆ ਕਰਿਆ ਤਾਂ ਜਦੋਂ ਭੱਜ ਰਹੇ ਸੀਗੇ, ਯਾਨੀ ਕਿ ਉਹਦੇ ਵਿੱਚ ਵੀ ਇੱਕ ਬੰਦਾ ਜਿਹੜਾ ਮਰਿਆ ਹੋਇਆ ਸੀ ਵਿਚਾਰਾ, ਉਹ ਆਈ ਨਾਲ ਹੀ ਰੋਟੇਟ ਹੋਈ ਜਾਂਦਾ ਸੀ ਵਿਚਾਰਾ ਉਹ। ਵੀ ਤੁਸੀਂ ਇਹ ਦੇਖੋ ਵੀ ਸਰਕਾਰਾਂ, ਹੁਣ ਯੋਗੀ ਸਰਕਾਰ ਜਾਗ ਗਈ ਜੀ। ਹੁਣ ਕਹਿੰਦੇ ਸਾਰੇ ਜੋ ਵੀਵੀਆਈਪੀ ਪਾਸ ਹੈ ਜੀ ਉਹ ਅਸੀਂ ਰੱਦ ਕਰਤੇ ਹੈ ਤੇ ਅਸੀਂ ਐਕਸਟਰਾ ਫੋਰਸ ਲਾਤੀ। ਤੇ ਯਾਰ ਤੁਸੀਂ ਪਹਿਲਾਂ ਕਰਦੇ ਇਹ, ਤੁਸੀਂ ਇਹ ਚੀਜ਼ਾਂ ਪਹਿਲਾਂ ਕਰਨੀਆਂ ਸੀ। ਤੁਹਾਨੂੰ ਪਤਾ ਹੈ ਵੀ ਲੋਕਾਂ ਨੂੰ ਵੀ ਲੋਕਾਂ ਨੇ ਇੰਨੇ ਵੱਡੇ ਪੱਧਰ ਤੇ ਕੁੰਭ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਆਉਣਾ ਹੈ, ਤਾਂ ਤੁਸੀਂ ਗੱਲ ਇਹ ਹੈ ਵੀ ਜਿਹੜੇ ਕੋਈ ਅਧਿਕਾਰੀ ਹੈ। ਅੱਛਾ, ਹੋਰ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਜੀ, ਇਹਦੇ ਵਿੱਚ ਕਿਹਾ ਜਾ ਰਿਹਾ ਵੀ ਪੰਜ ਜੋ ਪ੍ਰਸ਼ਾਸਨਿਕ ਅਤੇ ਪੁਲਿਸ ਅਧਿਕਾਰੀ ਹੈ ਉਹਨਾਂ ਤੇ ਯੋਗੀ ਸਰਕਾਰ ਹੈ ਜਿਹੜੀ ਕੋਈ ਐਕਸ਼ਨ ਲੈਣ ਲੈਣ ਦਾ ਸੋਚ ਰਹੀ ਹੈ, ਜੋ ਮੈਂ ਸੁਣਿਆ, ਮੈਂ ਸੋਸ਼ਲ ਮੀਡੀਆ ਤੇ, ਮੈਨੂੰ ਨਹੀਂ ਪਤਾ ਹੈਗਾ ਇਹਦੇ ਬਾਰੇ, ਖੈਰ ਮੈਂ ਸੋਸ਼ਲ ਮੀਡੀਆ ਤੇ ਜਾਂ ਚੈਨਲਾਂ ਦੇ ਵਿੱਚ ਜੋ ਸੁਣੀਆਂ ਗੱਲਾਂ ਕਿ ਪੰਜ ਜੋ ਅਧਿਕਾਰੀ ਹੈਗੇ ਆ, ਜੋ ਪ੍ਰਸ਼ਾਸਨਿਕ ਅਤੇ ਪੁਲਿਸ ਅਧਿਕਾਰੀ ਵੱਡੇ ਹੈਗੇ ਆ, ਉਹਨਾਂ ਦੇ ਐਕਸ਼ਨ ਲੈਣ ਦੀ ਗੱਲ ਕਰ ਰਹੀ ਹੈ। ਹੁਣ ਉਹਨਾਂ ਨੇ, ਯੋਗੀ ਸਰਕਾਰ ਨੇ ਸਾਰੇ ਵੀਵੀਆਈਪੀ ਪਾਸ ਬੰਦ ਕਰਤੇ ਜੀ, ਵੀ ਮੇਲਾ ਜੋ ਕੁੰਭ ਮੇਲਾ ਖੇਤਰ ਹੈ ਉਹਦੇ ਵਿੱਚ, ਖੇਤਰ ਹੈ ਜਿਹੜਾ, ਉਹਦੇ ਵਿੱਚ ਕੋਈ ਗੱਡੀ ਹੈ ਜਿਹੜੀ ਉਹ ਨਹੀਂ ਜਾਊਗੀ, ਚਾਹੇ ਵੀਵੀਆਈਪੀ ਹੈ, ਚਾਹੇ ਕੋਈ ਪਾਇਲਟ ਗੱਡੀ ਹੈ, ਕੋਈ ਵੀ ਹੈ। ਤੇ ਉਸ ਤੋਂ ਬਾਅਦ ਐਕਸਟਰਾ ਫੋਰਸ ਡਿਪਲੋਏ ਕਰਤੀ ਜੀ ਅਸੀਂ ਉੱਥੇ, ਐਕਸਟਰਾ ਅਸੀਂ ਹੁਣ ਜੋ ਪ੍ਰਸ਼ਾਸਨ ਅਧਿਕਾਰੀ ਹੈ ਜਿਹੜੇ ਉਹ ਲਾਤੇ। ਤੇ ਇਹ ਹੁਣ ਲਾਉਣ ਦਾ ਕੀ ਫਾਇਦਾ ਜੀ? ਹੁਣ ਕਹਿੰਦੇ ਚਾਰ ਫਰਵਰੀ ਤੱਕ ਸਾਰੇ ਵੀਵੀਆਈਪੀ ਜੋ ਮੂਵਮੈਂਟ ਉਹ ਬੰਦ ਰਹੂਗੀ ਜੀ। ਹੁਣ ਕੀ ਫਾਇਦਾ ਜੀ ਇੰਨੀ ਵੱਡੀ ਗਿਣਤੀ 'ਚ ਲੋਕਾਂ ਨੂੰ ਮਰਵਾ ਕੇ ਹੁਣ ਤੁਸੀਂ ਵੀਵੀਆਈਪੀ ਮੂਵਮੈਂਟ ਬੰਦ ਕਰ ਦਿਓ? ਯਾਰ ਇੱਕ ਆਸਥਾ ਦਾ ਸੰਗਮ ਹੈ, ਉੱਥੇ ਕੌਣ ਵੀਵੀਆਈਪੀ ਕੌਣ ਹੁੰਦਾ ਜੀ? ਇੱਕ ਆਸਥਾ ਦਾ ਸੰਗਮ ਹੈ, ਉੱਥੇ ਵੀਵੀਆਈਪੀ ਕਿਵੇਂ ਹੋ ਸਕਦਾ ਜੀ? ਤੁਸੀਂ ਇਹ ਦੱਸੋ, ਹਰ ਇੱਕ ਬੰਦਾ ਵੀਵੀਆਈਪੀ ਆ, ਰੱਬ ਕਿਹਨੂੰ ਨਹੀਂ ਪਿਆਰਾ ਹੈ ਦੱਸੋ ਜੀ ਮੈਨੂੰ। ਜਾਂ ਇਹ ਗੱਲ ਹੈ ਵੀ ਚਾਲੀ ਕਰੋੜ ਲੋਕ ਆ ਜਿਹੜੇ ਵੀ ਉਹ ਧੱਕੇ ਖਾਣ ਵੀ ਸਾਨੂੰ ਵੀਵੀਆਈਪੀ ਜ਼ਰੂਰੀ ਨੇ ਜੀ, ਹਾਂਜੀ, ਤੇ ਐਸੀ ਤੈਸੀ ਕਰਾਉਣ ਲੋਕ ਖੜੇ ਹੋ ਕੇ ਜੀ। ਉਸ ਤੋਂ ਬਾਅਦ ਆ ਜੀ ਜੀ ਹੁਣ ਸਾਡੇ ਮੀਡੀਆ ਤੇ ਜੀ, ਤੁਸੀਂ ਜਿਸ ਦਿਨ ਇਹ ਘਟਨਾ ਵਾਪਰੀ ਹੈ ਉਸ ਦਿਨ ਦਾ ਤੁਸੀਂ ਇੱਕ ਤਾਂ ਦੈਨਿਕ ਭਾਸਕਰ ਚੱਕ ਕੇ ਦੇਖ ਲਿਓ ਜੀ, ਇੱਕ ਦੈਨਿਕ ਜਾਗਰਣ ਚੱਕ ਕੇ ਦੇਖ ਲਿਓ ਜੀ। ਮੈਂ ਦੋ ਅਖਬਾਰ ਦੇਖੇ ਹਾਲੇ ਤੱਕ, ਮੈਂ ਤੁਹਾਨੂੰ ਝੂਠ ਨਹੀਂ ਮਾਰਦਾ, ਮੈਂ ਹੋਰ ਅਖਬਾਰ ਨਹੀਂ ਕੋਈ ਦੇਖਿਆ ਹੈਗਾ ਮੈਂ।
ਦੋਨੇ ਅਖਬਾਰਾਂ ਦੇ ਵਿੱਚ ਮੈਂ ਜੋ ਡਿਫਰੈਂਸ ਦੇਖਿਆ ਨਾ ਜੀ, ਬਹੁਤ ਜ਼ਿਆਦਾ ਮੈਨੂੰ ਬੁਰਾ ਲੱਗਿਆ ਇਹ। ਉਸ ਤੋਂ ਬਾਅਦ ਜੇ ਮੇਨ ਸਟ੍ਰੀਮ ਮੀਡੀਆ ਦੀ ਗੱਲ ਕਰੀਏ ਜੀ ਸਾਡੀ ਦੀ ਅਸੀਂ ਵੀ ਜੀ, ਸਾਡੀ ਮੇਨ ਸਟ੍ਰੀਮ ਮੀਡੀਆ ਦਾ ਐਡਾ ਕੁ ਬੁਰਾ ਹਾਲ ਹੋ ਗਿਆ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਉਹ ਉਹਨਾਂ ਨੇ, ਤੁਸੀਂ ਐ ਮੰਨੋ, ਪਹਿਲੇ ਛੇ ਸੱਤ ਘੰਟੇ ਤੱਕ ਕੋਈ ਖਬਰ ਨੂੰ ਤਵੱਜੋ ਹੀ ਨਹੀਂ ਦਿੱਤੀ ਜੀ। ਤੁਸੀਂ ਇੱਕ ਗੱਲ ਦੇਖੋ ਵੀ ਐਡੀ ਵੱਡੀ ਘਟਨਾ ਹੋ ਜੇ ਤੇ ਉਹਨੂੰ ਤਵੱਜੋ ਨਾ ਦਿੱਤੀ ਜਾਵੇ, ਕਿੱਡੀ ਸ਼ਰਮਨਾਕ ਗੱਲ ਆ ਸਾਡੇ ਵਾਸਤੇ। ਅਸੀਂ ਇੱਕ ਇਨਸਾਨ ਪਹਿਲਾਂ, ਠੀਕ ਹੈ, ਹਰ ਇੱਕ ਦੇ ਅਦਾਰਿਆਂ ਨੇ ਕੋਈ ਐਡ ਲੈਣੀ ਹੁੰਦੀ ਹੈ, ਹੋਰ ਲੈਣੀ ਹੁੰਦੀ ਹੈ, ਲੇਕਿਨ ਅਸੀਂ ਇਨਸਾਨ ਦੀ ਕੀਮਤ ਹੈ ਜਿਹੜੀ ਉਹ ਤੋਂ ਵੀ ਤਾਹਾਂ ਟੱਪ ਕੇ ਸਾਡੇ ਲਈ ਪੈਸਾ ਇੰਨਾ ਜ਼ਿਆਦਾ ਜ਼ਰੂਰੀ ਹੋ ਗਿਆ। ਫਿਰ ਉਸ ਤੋਂ ਬਾਅਦ ਮੈਂ ਇੱਕ ਦੇਖੀ ਟੀ ਵੀ ਨਾਈਨ ਭਾਰਤ ਵਰਸ਼ ਦੇ ਪੱਤਰਕਾਰ ਸੀਗੇ ਭਰਾ, ਮੈਨੂੰ ਨਾਮ ਨਿਕਲ ਗਿਆ ਦਿਮਾਗ ਚੋਂ। ਉਹ ਜਦੋਂ ਨਾ ਜਿੱਥੇ ਮੈਡੀਕਲ ਕਾਲਜ ਦੇ ਵਿੱਚ ਡੈੱਡ ਬੋਡੀਜ਼ ਪਈਆਂ ਸੀਗੀਆਂ, ਉਹ ਉੱਥੇ ਨਾ ਪ੍ਰਸ਼ਾਸਨ ਨੇ ਫੋਟੋਆਂ ਲਾਤੀਆਂ ਸੀਗੀਆਂ ਮ੍ਰਿਤਕਾਂ ਦੀਆਂ, ਜਿਹੜੇ ਵਿਚਾਰੇ ਆਪਦੀ ਜਾਨ ਗਵਾ ਬੈਠੇ ਸੀਗੇ ਉੱਥੇ। ਉੱਥੇ ਜੀ ਉਹ ਫੋਟੋਆਂ ਦੇਖ ਕੇ ਨਾ ਜੀ ਉਹ ਦਿਖਾ ਰਿਹਾ ਸੀਗਾ, ਆਪਦੀ ਰਿਪੋਰਟਿੰਗ ਕਰ ਰਿਹਾ ਸੀਗਾ ਕਿ ਆਹ ਜੋ ਮੈਡੀਕਲ ਕਾਲਜ ਦੇ ਵਿੱਚ ਆਹ ਮ੍ਰਿਤਕ ਨੇ ਜਿਹੜੇ, ਉਹਨਾਂ ਦੀਆਂ ਫੋਟੋਆਂ ਲੱਗੀਆਂ, ਤਾਂ ਉੱਥੇ ਪੁਲਿਸ ਵਾਲੇ ਤੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਹੈ ਆ ਕੇ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜੀ। ਤੁਸੀਂ ਇੱਕ ਗੱਲ ਦੇਖੋ, ਉਹ ਕਹਿੰਦਾ ਯਾਰ ਅਸੀਂ ਪਾਕਿਸਤਾਨ 'ਚ ਬੈਠੇ ਹਾਂ। ਜਿਹੜਾ ਪੱਤਰਕਾਰ ਸੀ ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਕਹਿੰਦਾ ਯਾਰ ਅਸੀਂ ਪਾਕਿਸਤਾਨ 'ਚ ਬੈਠੇ ਹਾਂ ਵੀ ਸਾਡੇ ਲੋਕ ਮਰ ਗਏ, ਅਸੀਂ ਰਿਪੋਰਟਿੰਗ ਵੀ ਨਾ ਕਰੀਏ, ਉਲਟਾ ਉਹਨੂੰ ਧੱਕੇ ਮਾਰੇ ਗਏ, ਇਹਨੂੰ ਗ੍ਰਿਫਤਾਰ ਕਰ ਲਓ ਜੀ। ਇਹੀ ਕੁਛ ਹੀ ਕਰ ਸਕਦੇ ਆ, ਹੋਰ ਕੀ ਕਰਨਾ ਜੀ ਇਹਨਾਂ ਨੇ? ਜਿਹੜੀਆਂ ਸਰਕਾਰਾਂ ਨੇਗੀਆਂ ਇਹ ਝੂਠੇ ਕੇਸ ਹੀ ਦਰਜ ਕਰਦੀਆਂ, ਹੋਰ ਕੀ ਕਰਦੀਆਂ ਹੁੰਦੀਆਂ? ਕਿਉਂਕਿ ਗੱਲ ਇਹ ਅੱਜ ਦੀ ਘੜੀ ਜੇ ਆਪਾਂ ਕਰੀਏ ਗੱਲ ਭਾਈ ਸਾਹਿਬ ਵੀ ਜਿਹਨੂੰ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਕਿਹਾ ਜਾਂਦਾ ਸੀ, ਦੇਖੋ ਗੱਲ ਇਹ ਹੈ ਵੀ ਉਹ ਤਾਂ ਗੱਲਾਂ ਹੁਣ ਖਤਮ ਹੋ ਗਈਆਂ, ਉਹ ਗੱਲਾਂ ਹੁਣ ਨਹੀਂ ਰਹੀਆਂ। ਸਾਨੂੰ ਵੀ ਪਤਾ ਵੀ ਦਿੱਲੀ ਦੇ ਵਿੱਚ ਸੈਂਟਰ ਗੌਰਮੈਂਟ ਦੇ ਵੱਲੋਂ ਕਿਵੇਂ ਇਸ ਨੂੰ ਮੈਨੇਜ ਕੀਤਾ ਜਾਂਦਾ, ਮੀਡੀਆ ਨੂੰ ਪੰਜਾਬ ਦੇ ਵਿੱਚ ਕਿਵੇਂ ਮੈਨੇਜ ਕੀਤਾ ਜਾਂਦਾ, ਸਭ ਸਭ ਸਾਰੇ ਲੋਕਾਂ ਨੂੰ ਸਾਰਿਆਂ ਨੂੰ ਪਤਾ ਜੀ, ਕੋਈ ਗੱਲ ਲੁਕੀ ਛਿਪੀ ਰਹੀ ਨਹੀਂ ਜੀ। ਫਿਰ ਉਸ ਤੋਂ ਬਾਅਦ ਲੋਕਾਂ ਦੇ ਬਿਆਨ ਦੇਖੋ ਜੀ ਤੁਸੀਂ, ਇੱਕ ਉਹ ਬਾਗੇਸ਼ਵਰ ਧਾਮ ਵਾਲਾ ਬਾਬਾ ਹੈ, ਉਹ ਕਹਿੰਦਾ ਜੀ ਮਰਨਾ ਸਾਰਿਆਂ ਨੇ ਹੈ, ਕਹਿੰਦਾ ਗੰਗਾ ਕਿਨਾਰੇ ਉਹ ਕਹਿੰਦਾ ਉਹਨਾਂ ਦਾ ਮੋਕਸ਼ ਮਿਲ ਗਿਆ ਜੀ। ਦੱਸੋ ਜੀ, ਜਦੋਂ ਬਾਬਾ ਆਪ ਉੱਥੇ ਗੰਗਾ ਇਸ਼ਨਾਨ ਕਰਨ ਗਿਆ ਸੀਗਾ ਜੀ, ਇਹਨੂੰ ਵੀ ਵੀ ਆਈ ਪੀ ਟਰੀਟਮੈਂਟ ਮਿਲਿਆ ਸੀਗਾ ਜੀ। ਠੀਕ ਹੈ ਜੀ, ਜਿੱਥੇ ਇਹਨੇ ਗੰਗਾ ਇਸ਼ਨਾਨ ਕੀਤਾ ਸੀ ਬਾਬੇ ਨੇ, ਉੱਥੇ ਆਲੇ ਦੁਆਲੇ ਗਿਣਤੀ ਦੇ ਮੇਰੇ ਖਿਆਲ ਚਾਰ ਲੋਕ ਹੋਣੇ ਆ ਜੀ। ਵੀ ਭਾਈ ਫਿਰ ਜੇ ਜਿਹੜੇ ਉੱਥੇ ਲੋਕ ਮਰੇ ਆ ਉਹਨਾਂ ਬਾਰੇ ਤੁਸੀਂ ਦੇਖੋ ਗੱਲ ਵੀ ਇਹ ਬਾਬਾ ਕਹਿੰਦਾ ਕੀ ਹੈ, ਕਹਿੰਦਾ ਜੀ ਉਹਨਾਂ ਨੂੰ ਮੋਕਸ਼ ਦੀ ਪ੍ਰਾਪਤੀ ਹੋਈ ਹੈ। ਭਰਾਵਾ ਤੂੰ ਕਰ ਲੈ ਇਹ ਜੇ ਮੋਕਸ਼ ਦੀ ਪ੍ਰਾਪਤੀ। ਜਿਹਦੀ ਮੰਨ ਲਓ ਕੋਈ ਦੁੱਧ ਚੁੰਘਦਾ ਬੱਚਾ ਸੀਗਾ, ਕੋਈ ਪੰਜ ਸਾਲ ਦਾ ਦਸ ਸਾਲ ਦੇ ਬੱਚੇ ਆ, ਜਿਹਦੇ ਮਾਂ ਜਾਂ ਬਾਪ ਉਸ ਭਗਦੜ ਦੇ ਵਿੱਚ ਭਾਜੜ ਦੇ ਵਿੱਚ ਮਾਰੇ ਗਏ, ਬਈ ਜੀ ਉਹਨਾਂ ਵਿਚਾਰਿਆਂ ਨੂੰ ਕੀ ਪਤਾ ਜੀ ਮੋਕਸ਼, ਜਾਂ ਉਹਨਾਂ ਨੇ ਕੀ ਲੈਣਾ ਇਹੋ ਜਿਹੇ ਮੋਕਸ਼ ਤੋਂ ਜੀ। ਉਹਨਾਂ ਦਾ ਜਿਨ੍ਹਾਂ ਦਾ ਢਿੱਡ ਭਰਦੇ ਸੀ ਉਹਦੇ ਮਾਂ-ਬਾਪ ਉਹ ਚਲੇ ਗਏ ਵਿਚਾਰੇ, ਉਹਨਾਂ ਉਹ ਉਹਨਾਂ ਦਾ ਕੀ ਕਸੂਰ ਹੈ ਜੀ?
ਤਾਂ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ। ਬਾਕੀ ਤੁਹਾਨੂੰ ਮੈਂ ਇੱਕ ਸ਼ਾਮ ਨੂੰ ਹੋਰ ਡਿਟੇਲ ਰਿਪੋਰਟ ਹੈ ਮੈਂ ਤਿਆਰ ਕਰੀ ਜਾਂਦਾ ਇਹਦੇ ਵਿੱਚ ਵੀ ਕਿਹੜੇ ਕਿਹੜੇ ਲੋਕ ਕਿੰਨੇ ਕਿੰਨੇ, ਕਿੱਥੋਂ ਕਿੱਥੋਂ, ਕਿਵੇਂ ਕਿਵੇਂ ਹੈਗੇ, ਉਹਦੀ ਮੈਂ ਡਿਟੇਲ ਰਿਪੋਰਟ ਇੱਕ ਹੋਰ ਤੁਹਾਨੂੰ ਸ਼ਾਮ ਨੂੰ ਮੈਂ ਇੱਕ ਖਬਰ ਸਾਂਝੀ ਕਰੂੰਗਾ ਇਸੇ ਮਾਮਲੇ ਦੇ ਉੱਤੇ। ਤੇ ਇੱਕ ਵਾਰ ਮੈਨੂੰ ਤੁਸੀਂ ਇਜਾਜ਼ਤ ਦਿਓ ਤੇ ਇੱਕ ਬੇਨਤੀ ਜ਼ਰੂਰ ਹੈ ਸਰ, ਸਾਡਾ ਨਾ ਪੰਜਾਬ ਉੱਨੀ ਚੈਨਲ ਤੇ ਤੁਹਾਡਾ ਅਖ਼ਬਾਰ ਜਿਹੜੇ ਦੋਨੇ ਸੋਸ਼ਲ ਮੀਡੀਆ ਤੇ, YouTube ਤੇ, Facebook ਤੇ, Instagram ਤੇ ਹੈਗੇ ਆ, ਇਹਨਾਂ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।